ਮੈਂ ਹੁਣ ਉਹ ਕਰਾਂਗਾ ਕਿ ਲੋਕ ਹਰਨਾਕਸ਼ ਦਾ ਨਾਂ ਭੁੱਲ ਜਾਣ।
ਇਹ ਫਿਲਮ ਦੇ ਵਿੱਚ ਜੋ ਕਹਾਣੀ ਆ, ਉਹ ਸਾਖੀ ਅਸੀਂ ਬਚਪਨ ਤੋਂ ਹੀ ਸੁਣੀ ਆ, ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣੀ ਆ ਕਿ ਅਸੀਂ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਉਹਨੂੰ ਪੜ੍ਹਿਆ ਗਾ, ਉਹਦਾ ਜ਼ਿਕਰ ਆਉਂਦਾ। ਜੋ ਇਹਦੇ ਤੋਂ ਉਮੀਦਾਂ ਲਾਈਆਂ ਜਾ ਰਹੀਆਂ ਸੀ, ਇਹ ਉਸ ਤੋਂ ਵੀ ਕਿਤੇ ਜ਼ਿਆਦਾ ਉਮੀਦਾਂ ਦੇ ਉੱਤੇ ਖਰਾ ਉਤਰ ਰਹੀ ਆ। ਦੁਨੀ ਚੰਦ ਮਾੜਾ ਨਹੀਂ ਸੀ, ਪਰ ਉਹ ਮਾੜਾ ਬਣ ਗਿਆ। ਉਹ ਕਿਵੇਂ ਬਣਿਆ, ਇਹ ਫਿਲਮ ਦੇ ਵਿੱਚ ਦਿਖਾਇਆ ਗਿਆ। ਨਿਮਰਤਾ ਸੀ ਬੀਬੀ ਰਜਨੀ ਦੀ। ਰੂਪੀ ਗਿੱਲ ਨੇ ਮੈਂ ਕਹਿਣਾ ਬਾ ਕਮਾਲ ਜਿਹੜਾ ਕਿਰਦਾਰ ਨਿਭਾਇਆ। ਮੈਨੂੰ ਲੱਗਦਾ ਵੀ ਜੇਕਰ ਸਭ ਤੋਂ ਵਧੀਆ ਕੰਮ ਅੱਜ ਤੱਕ ਯੋਗਰਾਜ ਦਾ ਹੋਇਆ ਤਾਂ ਉਹ ਬੀਬੀ ਰਜਨੀ ਦੇ ਵਿੱਚ ਹੋਇਆ। ਬਾ ਕਮਾਲ ਕਿਰਦਾਰ ਆ।
ਰੱਬ ਰੱਬ ਰੱਬ, ਅਜੇ ਇਹਦੇ ਚੋਂ ਰੱਬ ਗਿਆ ਨਹੀਂ।
ਤੁਸੀਂ ਯਕੀਨ ਮੰਨਿਓ, ਮੂਵੀ ਨੂੰ ਦੇਖਦੇ ਹੋਏ ਵਿਚਾਲੇ ਘੱਟੋ ਘੱਟ 3 ਨਹੀਂ ਤਾਂ 4 ਵਾਰੀ ਲੋਕ ਰੋਏ ਹੋਣਗੇ।
ਰਾਜਦੀਪ, ਫਿਲਮ ਰਿਲੀਜ਼ ਹੋਈ ਹੈ ਬੀਬੀ ਰਜਨੀ, ਲੋਕਾਂ 'ਚ ਬਹੁਤ ਚਾਅ ਹੈ ਕਿ ਜਿਵੇਂ ਪਹਿਲਾਂ ਇੱਕ ਚਾਰ ਸਾਹਿਬਜ਼ਾਦੇ ਰਿਲੀਜ਼ ਹੋਈ, ਉਦੋਂ ਬਾਅਦ ਜਿਹੜੀ ਅਰਦਾਸ ਫਿਲਮ ਰਿਲੀਜ਼ ਹੋਈ, ਉਦੋਂ ਬਾਅਦ ਹੁਣ ਰਜਨੀ ਫਿਲਮ ਰਿਲੀਜ਼ ਹੋਈ ਹੈ, ਲੋਕਾਂ 'ਚ ਬਹੁਤ ਉਤਸ਼ਾਹ ਹੈ।
ਬਿਲਕੁਲ ਜਗਪ੍ਰੀਤ, ਅਸਲ ਦੇ ਵਿੱਚ ਨਾ ਇਹ ਫਿਲਮ ਨਹੀਂ ਹੈਗੀ ਗੀ। ਮੈਂ ਅਕਸਰ ਕਹਿਣਾ ਹੁੰਨਾ, ਇਹ ਸਾਡੀਆਂ ਭਾਵਨਾਵਾਂ ਨੇ, ਸਾਡੇ ਜਜ਼ਬਾਤ ਆ। ਇਹ ਫਿਲਮ ਦੇ ਵਿੱਚ ਜੋ ਕਹਾਣੀ ਆ, ਉਹ ਸਾਖੀ ਅਸੀਂ ਬਚਪਨ ਤੋਂ ਹੀ ਸੁਣੀ ਆ, ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣੀ ਆ ਕਿ ਅਸੀਂ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਉਹਨੂੰ ਪੜ੍ਹਿਆ ਗਾ, ਉਹਦਾ ਜ਼ਿਕਰ ਆਉਂਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਣੀ ਦੇ ਵਿੱਚ ਜਿਹੜੀਆਂ ਪੰਕਤੀਆਂ ਉਹਦੀਆਂ ਦਰਜ ਨੇ, ਉਹ ਇਤਿਹਾਸ ਦਾ ਜ਼ਿਕਰ ਹੁੰਦਾ, ਕਊਆ ਹੰਸ ਹੋਵੇ, ਹਨਾ। ਤਾਂ ਇਹ ਇਸੇ ਕਰਕੇ ਅੱਜ ਦੁਬਾਰੇ ਦੇਖੋ ਮਾਹੌਲ ਬਣਿਆ ਚਾਰ ਸਾਹਿਬਜ਼ਾਦੇ ਤੋਂ ਬਾਅਦ। ਹਾਲਾਂਕਿ ਅਰਦਾਸ ਵੀ ਫਿਲਮ ਚੰਗੀ ਸੀਗੀ, ਪਰ ਜੇਕਰ ਇਤਿਹਾਸ ਦੇ ਰਿਲੇਟਡ ਦੇਖਿਆ ਜਾਵੇ ਤਾਂ ਇਤਿਹਾਸ ਨਾਲ ਜੋੜਦੀਆਂ ਦੋ ਫਿਲਮਾਂ ਸੀ, ਇੱਕ ਚਾਰ ਸਾਹਿਬਜ਼ਾਦੇ ਤੇ ਉਸ ਤੋਂ ਬਾਅਦ ਬੀਬੀ ਰਜਨੀ। ਜਦੋਂ ਚਾਰ ਸਾਹਿਬਜ਼ਾਦੇ ਫਿਲਮ ਆਈ ਸੀ ਨਾ ਜਗਪ੍ਰੀਤ, ਉਦੋਂ ਪਿੰਡਾਂ 'ਚ ਮਾਹੌਲ ਇਸ ਤਰੀਕੇ ਦਾ ਬਣ ਗਿਆ ਸੀ ਕਿ ਲੋਕ ਆਪ ਮੁਹਾਰੇ ਟਰੈਕਟਰ ਟਰਾਲੀਆਂ ਦੇ ਉੱਤੇ ਭਰ ਭਰ ਕੇ ਲੋਕਾਂ ਨੂੰ ਲੈ ਕੇ ਸਿਨੇਮੇ 'ਚ ਪਹੁੰਚੇ।
ਹੁਣ ਵੀ ਮੈਂ ਬਹੁਤ ਰੀਲਾਂ ਦੇਖ ਰਿਹਾ, ਲੋਕ ਟਰਾਲੀਆਂ ਭਰ ਭਰ ਕੇ ਜਿਸ ਤਰ੍ਹਾਂ ਮੇਲੇ ਤੇ ਜਾਂਦੇ ਹੁੰਦੇ ਆ ਉਸ ਤਰ੍ਹਾਂ ਲੋਕ ਫਿਲਮ ਵੇਖਣ ਜਾ ਰਹੇ।
ਅਸਲ ਦੇ ਵਿੱਚ ਨਾ ਇਸ ਕਰਕੇ ਜਾ ਰਿਹਾ ਕਿਉਂਕਿ ਜੋ ਇਹਦੇ ਤੋਂ ਉਮੀਦਾਂ ਲਾਈਆਂ ਜਾ ਰਹੀਆਂ ਸੀ, ਇਹ ਉਸ ਤੋਂ ਵੀ ਕਿਤੇ ਜ਼ਿਆਦਾ ਉਮੀਦਾਂ ਦੇ ਉੱਤੇ ਖਰਾ ਉਤਰ ਰਹੀ ਆ। ਮੈਂ ਫਿਲਮ ਦੇਖ ਕੇ ਆਇਆ ਤੇ ਜਦੋਂ ਅਸੀਂ ਫਿਲਮ ਦੇਖ ਰਹੇ ਸੀ ਨਾ, ਤਾਂ ਹਾਲਾਂਕਿ ਕਹਾਣੀ ਸਾਖੀ ਬਚਪਨ ਤੋਂ ਸੁਣੀ ਹੋਈ ਸੀ, ਪਤਾ ਸੀਗਾ ਉਹਨਾਂ ਕੁ ਮੋਟਾ ਮੋਟਾ, ਪਰ ਜੋ ਕਹਿੰਦੇ ਹੁੰਦੇ ਆ ਫਿਲਮ ਇੱਕ ਨਿਰਮਾਤਾ ਹੁੰਦਾਗਾ, ਉਹਨੇ 2.5-3 ਘੰਟਿਆਂ ਦਾ ਇੱਕ ਕਨਸੈਪਟ ਬਣਾਉਣਾ ਹੁੰਦਾ, ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਬਰੀਕੀ ਦੇ ਨਾਲ ਜਿਹੜੀਆਂ ਅਸੀਂ ਬੋਲ ਕੇ ਕਿਸੇ ਨੂੰ ਜਦੋਂ ਸਾਖੀ ਜਾਂ ਕਹਾਣੀ ਸੁਣਾਉਣੇ ਆ ਨਾ, ਤਾਂ ਉਦੋਂ ਉਹ ਚੀਜ਼ਾਂ ਮਿਸ ਹੋ ਜਾਂਦੀਆਂ, ਪਰ ਫਿਲਮ ਦੇ ਵਿੱਚ ਉਹ ਚੀਜ਼ਾਂ ਦਿਖਾਈਆਂ ਗਈਆਂ।
ਬਿਲਕੁਲ।
ਹੁਣ ਇੱਕ ਗੱਲ ਹੋਰ ਕਹੀ ਜਾਂਦੀ ਆ ਵੀ ਦੁਨੀ ਚੰਦ ਬਹੁਤ ਮਾੜਾ ਸੀਗਾ। ਦੁਨੀ ਚੰਦ ਮਾੜਾ ਨਹੀਂ ਸੀ, ਪਰ ਉਹ ਮਾੜਾ ਬਣ ਗਿਆ। ਉਹ ਕਿਵੇਂ ਬਣਿਆ, ਇਹ ਫਿਲਮ ਦੇ ਵਿੱਚ ਦਿਖਾਇਆ ਗਿਆ। ਮੈਂ ਸਾਰਾ ਡਿਸਕਲੋਜ਼ ਨਹੀਂ ਕਰਾਂਗਾ ਕਿਉਂਕਿ ਤੁਸੀਂ ਫਿਲਮ ਦੇਖਣ ਜਾਓ ਤਾਂ ਤੁਹਾਨੂੰ ਜ਼ਿਆਦਾ ਪਤਾ ਲੱਗੂਗਾ। ਫਿਰ ਉਸ ਤੋਂ ਬਾਅਦ ਜਿਵੇਂ ਬੀਬੀ ਰਜਨੀ ਦਾ ਸਬਰ ਸੀਗਾ, ਸੰਤੋਖ ਸੀਗਾ, ਨਿਮਰਤਾ ਸੀ ਬੀਬੀ ਰਜਨੀ ਦੀ, ਰੂਪੀ ਗਿੱਲ ਨੇ ਮੈਂ ਕਹਿਣਾ ਬਾ ਕਮਾਲ ਜਿਹੜਾ ਕਿਰਦਾਰ ਨਿਭਾਇਆ। ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਘੱਟ ਤਜਰਬਾ ਹੋਵੇ ਤੇ ਇੰਨਾ ਸੋਹਣਾ ਕੰਮ ਕਰ ਦੇਣਾ, ਮੈਨੂੰ ਲੱਗਦਾ ਕਿ ਸ਼ਾਇਦ ਕੋਈ ਹੋਰ ਹੁੰਦਾ ਨਾ ਸ਼ਾਇਦ ਇਹ ਜਿਹਾ ਕੰਮ ਕਰ ਸਕਦਾ। ਮੈਂ ਗੱਲ ਵੀ ਕਰ ਰਿਹਾ ਸੀ, ਉਹਨਾਂ ਦੇ ਜਿਹੜੇ ਪਤੀ ਬਣੇ ਨੇ, ਉਹਨਾਂ ਦੇ ਨਾਲ ਮੈਂ ਇੰਟਰਵਿਊ ਕੀਤਾ, ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ, ਕਹਿੰਦੇ ਉਹ ਕਿਰਦਾਰ ਨਿਭਾਉਂਦੇ ਹੋਏ ਜਦੋਂ ਉਹਨੂੰ ਖਿੱਚਣਾ ਪੈਂਦਾ ਸੀਗਾ, ਰੱਸਾ ਪਾਇਆ ਹੁੰਦਾ ਸੀਗਾ, ਤਾਂ ਉਹਦੇ ਨਾਲ ਜ਼ਖਮ ਤੱਕ ਹੋ ਗਏ ਸੀਗੇ। ਰੂਪੀ ਜੀ ਦੇ ਜ਼ਖਮ ਹੋਏ, ਪਰ ਉਹਨਾਂ ਨੇ ਕਿਰਦਾਰ ਨਹੀਂ ਛੱਡਿਆ। ਉਹ ਕਹਿੰਦੇ ਮੈਂ ਇਸੇ ਤਰ੍ਹਾਂ ਹੀ ਕਰਾਂਗੀ। ਤੇ ਕਈ ਵਾਰ ਤਾਂ ਉਹ ਕੱਪੜਾ ਰੱਖਣਾ ਵੀ ਬੰਦ ਕਰ ਗਏ ਸੀ। ਕੱਪੜਾ ਰੱਖਿਆ ਹੁੰਦਾ ਸੇਫਟੀ ਵਾਸਤੇ, ਪਰ ਉਹ ਕੱਪੜਾ ਵੀ ਰੱਖਣਾ ਬੰਦ ਕਰ ਗਏ ਸੀ। ਬਹੁਤ ਸੋਹਣਾ ਕਿਰਦਾਰ ਨਿਭਾਇਆ। ਤੇ ਹਾਲਾਂਕਿ ਉਸ ਤੋਂ ਬਾਅਦ ਯੋਗਰਾਜ ਸਿੰਘ ਨੇ ਵੀ ਆਪਣੀ ਜਿਹੜੀ ਐਕਟਿੰਗ ਆ ਉਹ ਬਹੁਤ ਜ਼ਬਰਦਸਤ ਕੀਤੀ ਆ। ਮੈਨੂੰ ਲੱਗਦਾ ਵੀ ਜੇਕਰ ਸਭ ਤੋਂ ਵਧੀਆ ਕੰਮ ਅੱਜ ਤੱਕ ਯੋਗਰਾਜ ਦਾ ਹੋਇਆ ਤਾਂ ਉਹ ਬੀਬੀ ਰਜਨੀ ਦੇ ਵਿੱਚ ਹੋਇਆ। ਬਾ ਕਮਾਲ ਕਿਰਦਾਰ ਆ। ਦੁਨੀ ਚੰਦ ਦਾ ਕਿਰਦਾਰ ਜਿਹੜਾ ਕੀਤਾ ਉਹਨਾਂ ਨੇ, ਐਕਟਿੰਗ ਉਹਨਾਂ ਦੀ, ਡਾਇਲੋਗ ਜੋ ਉਹਨਾਂ ਨੇ ਬੋਲੇ, ਜਿਸ ਤਰੀਕੇ ਦੇ ਨਾਲ ਬਾਡੀ ਲੈਂਗੁਏਜ ਕੰਮ ਕਰ ਰਹੀ ਸੀ। ਇੱਕ ਵਾਰੀ ਤਾਂ ਨਾ ਐਂ ਹੁੰਦਾ ਸੀਗਾ ਵੀ ਯਾਰ ਅੱਖਾਂ ਝਪਕੀਏ ਨਾ, ਇੰਟਰਵੈਲ ਹੁੰਦਾ ਹੁੰਦਾ ਨਾ, ਬ੍ਰੇਕ ਮਿਲਦੀ ਹੁੰਦੀ ਆ, ਦਿਲ ਉਦੋਂ ਇਹ ਕਰ ਰਿਹਾ ਹੁੰਦਾਗਾ ਕਿ ਯਾਰ ਇੰਟਰਵੈਲ ਹੋਵੇ ਨਾ, ਇਹਨੂੰ ਰੈਗੂਲਰ ਇਹ ਫਿਲਮ ਚੱਲੀ ਜਾਵੇ, ਰੈਗੂਲਰ ਚੱਲੀ ਜਾਵੇ। ਤੁਸੀਂ ਯਕੀਨ ਮੰਨਿਓ, ਮੂਵੀ ਨੂੰ ਦੇਖਦੇ ਹੋਏ ਵਿਚਾਲੇ ਘੱਟੋ ਘੱਟ 3 ਨਹੀਂ ਤਾਂ 4 ਵਾਰੀ ਲੋਕ ਰੋਏ ਹੋਣਗੇ। ਇੰਨੀ ਇਮੋਸ਼ਨਲ ਇਹ ਫਿਲਮ ਹੈਗੀ ਆ, ਇੰਨੀ ਇਮੋਸ਼ਨਲ ਇਹ ਸਾਖੀ ਆ। ਕਿਵੇਂ ਸਾਰਾ ਕੁਝ ਵਾਪਰਦਾ, ਇੱਕ ਮਾਂ ਜਿਹੜੀ ਦੁਨੀ ਚੰਦ ਦੀ ਪਤਨੀ ਹੁੰਦੀ ਆ, ਉਹ ਕਿਵੇਂ ਆਪਦੀਆਂ 6 ਧੀਆਂ ਦੇ ਚੰਗਾ ਸੋਚਦੀ ਸੋਚਦੀ ਜਿਹੜਾ ਉਹਨਾਂ ਵਾਸਤੇ ਖੂਹ ਪੁੱਟ ਦਿੰਦੀ ਆ। ਬੀਬੀ ਰਜਨੀ ਦਾ ਜਿਹੜਾ ਸਾਰਾ ਕੁਝ ਹੁੰਦਾ, ਇਹ ਕਨਸੈਪਟ ਬਹੁਤ ਸੋਹਣਾ ਕਨਸੈਪਟ ਲੈ ਕੇ ਆਇਆ। ਬੜੀ ਪਿਆਰੀ ਮੂਵੀ ਆ, ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਨੇ। ਮੈਨੂੰ ਲੱਗਦਾ ਇਹ 'ਚ ਇਕੱਲਾ ਇੱਕ ਮੁੱਦਾ ਨਹੀਂ ਹੈਗਾ ਵੀ ਯਾਰ ਪਿੰਗਲਾ ਠੀਕ ਹੋ ਗਿਆ। ਇਕੱਲਾ ਇਹ ਨਹੀਂ ਆ ਵੀ ਤੁਸੀਂ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਦੁੱਖ ਭੰਜਨੀ ਬੇਰੀ ਦਾ ਇਤਿਹਾਸ ਆ ਵੀ ਉੱਥੇ ਜਾ ਕੇ ਜਿਵੇਂ ਆਪਾਂ ਗੁਰਬਾਣੀ 'ਚ ਪੜ੍ਹਦੇ ਆ ਕਊਆ ਹੰਸ ਹੋਵੇ, ਠੀਕ ਆ, ਠੀਕ ਹੋ ਗਿਆ, ਇਕੱਲਾ ਉਹ ਨਹੀਂ ਹੈਗਾ। ਇਹ ਸਾਨੂੰ ਦੱਸਦੀ ਆ ਕਿ ਜੇਕਰ ਤੁਹਾਡੀ ਅਕਾਲ ਪੁਰਖ ਦੇ ਵਿੱਚ ਸ਼ਰਧਾ, ਉਹ ਚਾਹੇ ਕਿਸੇ ਵੀ ਧਰਮ 'ਚ ਆ, ਮੈਂ ਨਹੀਂ ਕਹਿੰਦਾ ਕਿ ਉਹ ਸਿੱਖ, ਹਿੰਦੂ, ਮੁਸਲਮਾਨ, ਇਹ ਇੱਕ ਧਰਮ ਦੇ ਨਾਲ ਰਿਲੇਟਡ ਨਹੀਂ ਹੈਗੀ। ਪਹਿਲੀ ਗੱਲ ਤਾਂ ਮੈਂ ਇੱਥੇ ਕਲੀਅਰ ਕਰ ਦੇਣੀ ਚਾਹਣਾ, ਕਿਉਂਕਿ ਖਾਸ ਤੌਰ ਦੇ ਉੱਤੇ ਫਿਲਮ ਨੂੰ ਲੈ ਕੇ ਨਾ ਜਗਪ੍ਰੀਤ ਇਹ ਧਾਰਨਾ ਸੈੱਟ ਕਰਤੀ ਵੀ ਇਹ ਤਾਂ ਸਿੱਖਾਂ ਦੀ ਮੂਵੀ ਆ।
ਨਹੀਂ ਨਹੀਂ, ਇਹ ਜਿਹੜੀ ਮੂਵੀ ਹੈ, ਇਹ ਆਸਥਾ ਦੇ ਰਿਲੇਟਡ ਬਣੀ ਗਈ ਹੈ ਕਿ ਜੇ ਤੁਹਾਡਾ ਵਿਸ਼ਵਾਸ, ਜੇ ਤੁਹਾਡੀ ਦ੍ਰਿੜ ਵਿਸ਼ਵਾਸ ਪਰਮਾਤਮਾ ਦੇ ਵਿੱਚ ਹੈ ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ।
ਬਿਲਕੁਲ, ਇਹ ਉਸੇ ਦੇ ਉੱਤੇ ਆ। ਉਹ ਇੱਕ ਰਾਜਾ ਹੁੰਦਾਗਾ, ਉਹ ਕਹਿੰਦਾ ਵੀ ਮੇਰੀ ਰਾਜ ਦੇ ਵਿੱਚ ਮੈਂ ਹੀ ਰੱਬ ਆ, ਹੋਰ ਕੋਈ ਰੱਬ ਹੈ ਨਹੀਂਗਾ।
ਚਲੋ ਰਾਜਦੀਪ, ਹੁਣ ਤੁਸੀਂ ਸਾਰੀ ਫਿਲਮ ਨਾਲ ਲੋਕਾਂ ਨੂੰ ਵੀ ਅਪੀਲ ਹੈ ਕਿ ਲੋਕ ਆਪਦੀ ਜਿਹੜੀ ਇਤਿਹਾਸ ਹੈ ਉਹਨੂੰ ਜ਼ਰੂਰ ਇੱਕ ਵਾਰੀ ਦੇਖਣ ਤੇ ਫਿਲਮ ਨੂੰ ਰੱਜ ਕੇ ਸਨਮਾਨ ਮਿਲ ਰਿਹਾ ਤੇ ਹੋਰ ਮਿਲੇ।